ਲੋਟਾ ਲੈ ਕਰਕੇ ਭਾਈ ਮੂਸਣ ਅੰਦਰੋਂ ਆਇਆ, ਭਾਈ ਪਤੰਗ ਅੰਦਰੋਂ ਆਇਆ। ਕਹਿੰਦੇ ਨੇ ਜਦੋਂ ਅੰਦਰੋਂ ਆਇਆ ਤੇ ਤਨ ਪੰਚਮ ਪਾਤਸ਼ਾਹ ਦੇ ਹੱਥ ਲੱਗਾ ਸੁੱਚੇ ਕਰਾਉਣ। ਬਾਬੇ ਨੇ ਆਵਾਜ਼ ਮਾਰ ਕੇ ਆਖਿਆ, ਉਹ ਸੰਮਣਾ, ਜਿੱਦਣ ਪ੍ਰਸ਼ਾਦੇ ਦਾ ਕਹਿਣ ਗਿਆ ਤੇਰਾ ਗੱਭਰੂ ਪੁੱਤ ਤੇਰੇ ਨਾਲ ਗਿਆ ਸੀ, ਅੰਮ੍ਰਿਤ ਵੇਲੇ ਦੇ ਆਏ ਆ, ਦਿਨ ਦਾ ਚੜ੍ਹਾਅ ਹੋ ਗਿਆ ਈ, ਨਿਤ ਨੇਮ ਕਰ ਲਿਆ, ਬਾਣੀਆਂ ਪੜ੍ਹ ਲੀਆਂ, ਕਿਤੇ ਦਿਖਦਾ ਨਹੀਂ, ਗੜਵਾ ਹੱਥ ਚੋਂ ਛੁੱਟ ਗਿਆ। ਹਿਰਦੇ ਚੋਂ ਮਿੱਤਰ ਪਿਆਰੇ ਵਾਲੀ ਹੂਕ ਨਿਕਲੀ, ਪਾਤਸ਼ਾਹ ਉਹ ਉੱਥੇ ਚਲਿਆ ਗਿਆ ਜਿੱਥੇ ਸਾਡੀ ਦੁਨੀਆ ਦੇ ਲੋਕਾਂ ਦੀ ਆਵਾਜ਼ ਨਹੀਂ ਜਾਂਦੀ। ਨਾਨਕ ਨਿਰੰਕਾਰੀ ਜਿਹੜਾ ਆਟੇ ਮੰਗ ਸਾਧ ਥੋੜੀ ਹੈ, ਉਹ ਤਿੰਨਾਂ ਲੋਕਾਂ ਦਾ ਮਾਲਕ ਹੈ। ਚੰਗਾ ਸਿੱਖਾ, ਜੇ ਤੇਰੀ ਨਹੀਂ ਜਾਂਦੀ ਉੱਥੇ ਬਾਬੇ ਨਾਨਕ ਦਾ ਡੰਕਾ ਖੜਕਦਾ ਈ। ਉਹ ਪੁੱਤਰਾ ਮੂਸਣਾ, ਤੇਰੇ ਘਰ ਗੁਰੂ ਕੀਆਂ ਸਿੱਖ ਸੰਗਤਾਂ ਆਈਆਂ ਤੇ ਚਿੱਟੀ ਚਾਦਰ ਲੈ ਕੇ ਅੰਦਰ ਲੰਮੇ ਪਿਆ ਏ। ਕਹਿੰਦੇ ਧੜ ਨਾਲ ਸਿਰ ਜੁੜ ਗਿਆ, ਚਿੱਟੀ ਚਾਦਰ ਮੋਢੇ ਤੇ ਰੱਖ ਕੇ ਪੁੱਤਰ ਬਾਹਰ ਆ ਗਿਆ। ਨਾਨਕ ਨਿਰੰਕਾਰੀ ਨੂੰ gurbani ਵਿੱਚ ਲਿਖਣਾ ਪੈ ਗਿਆ, ਨੌ ਵੇਰਾ ਰਾਵਣ ਨੇ ਸਿਰ ਦਿੱਤਾ, ਦਸਵੀਂ ਵੇਰਾ ਵਿਸ਼ਨੂੰ ਭਗਵਾਨ ਹਾਜ਼ਰ ਹੋਇਆ। ਜੇ ਮੇਰੇ ਸਿੱਖਾਂ ਦੀ ਗੱਲ ਕਰ ਤੇ ਮੇਰੇ ਬਾਬਾ ਸੰਮਣ ਤੇ ਬਾਬੇ ਮੂਸਣ ਨੇ ਮੈਨੂੰ ਸਿਰ ਦੇ ਕੇ ਰਜਾਇਆ। ਸੰਮਣ ਜਾਓ ਇਸ ਪ੍ਰੇਮ ਕੀ ਦਮ ਕਿਹੋ ਹੋਤੀ ਸਾਟ, ਰਾਵਣ ਹੋਤੇ ਸੋ ਰੰਕ ਨੇ ਜਿਨ ਸਿਰ ਦੀਨੇ ਕਾਟ। ਕਿਤੇ ਰਾਵਣ ਥੋੜੀ ਹੋਇਆ ਹੈ, ਇੱਥੇ ਮੇਰੇ ਵੀ ਹੋਏ ਨੇ ਜਿਨ੍ਹਾਂ ਦੇ ਵਿੱਚੋਂ ਤੁਸੀਂ ਬੈਠੇ ਹੋ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਾਖੀ ਦੀ ਤੰਦੀ ਮੈਂ ਛੇੜੀ ਸੀ ਉਦੋਂ ਜਦੋਂ ਬਹੁਤਾ ਰੌਲਾ ਤੇ ਜ਼ਿਆਦੇ ਭਕਾਨੇ ਸਨ। ਮਕਾਵਾਂਗਾ ਹੁਣ ਸ਼ਾਂਤੀ ਤੇ ਆ ਕੇ, ਹੁਣ ਤੁਹਾਡਾ ਵੀ ਟਿਕਾ ਆ ਗਿਆ ਏ। ਉਹਨੇ ਬਾਰਾਂ ਸਾਲ ਕੰਧ ਵੱਲ ਨੂੰ ਮੂੰਹ ਕਰ ਲਿਆ, ਬੱਚਾ ਪੈਦਾ ਹੋਇਆ। ਉਹਨੇ ਆਖਿਆ ਜਾਂ ਰੱਬ ਦੇ ਘਰ ਦੀ ਕੋਈ ਗੱਲ ਸੁਣ ਤੇ ਜਾਂ ਮੈਨੂੰ ਸੁਣਾਓ। ਉਹਨਾਂ ਬੱਚੇ ਨੂੰ ਲਿਆ ਤੇ ਉਸੇ ਸੰਤ ਦੇ ਕੋਲ ਚਲੇ ਗਏ ਜਿਨੇ ਬਾਰਾਂ ਸਾਲ ਕੰਧ ਵੱਲ ਨੂੰ ਮੂੰਹ ਕੀਤਾ ਸੀ। ਪੰਜ ਸਾਲ ਦੇ ਕਾਕੇ ਨੂੰ ਕਹਿੰਦੇ ਜਿਹਦਾ ਕੰਧ ਵੱਲ ਨੂੰ ਮੂੰਹ ਹੈ, ਇਹ ਹੀ ਤੇਰਾ ਗੁਰੂ ਮੁਰਸ਼ਦ, ਇਹਦੇ ਕੋਲ ਜਾ, ਹੱਥ ਜੋੜ ਕੇ ਇਹਦੇ ਕੋਲੋਂ ਖੈਰ ਮੰਗ, ਇਹ ਤੇਰਾ ਵਿੱਦਿਆ ਗੁਰੂ ਹੈ। ਕਹਿੰਦੇ ਪੰਜ ਸਾਲ ਦੇ ਬੱਚੇ ਨੇ ਪਿੱਛੋਂ ਆਵਾਜ਼ ਮਾਰੀ, ਗੁਰੂ ਜੀ ਮੈਂ ਆ ਗਿਆ ਜੇ।
ਉਹਨੇ ਆਵਾਜ਼ ਦਿੱਤੀ, ਪੁੱਤਰਾ ਬਾਰਾਂ ਸਾਲ ਹੋ ਗਏ ਨੇ, ਪਹਿਲਾਂ ਕੋਈ ਨਹੀਂ ਆਇਆ, ਮੈਂ ਕਿਵੇਂ ਮੰਨਾਂ ਉਹ ਤੂੰ ਆ ਗਿਆ। ਕਹਿੰਦੇ ਪੰਜ ਸਾਲ ਦਾ ਬੱਚਾ ਸੰਤੋੜ ਕਰ ਗਿਆ। ਉਹਨੇ ਤਿੱਖੀ ਚੀਜ਼ ਲਈ, ਲੱਕੜ ਤੇ ਗੁੱਟ ਰੱਖਿਆ, ਖਿੱਚ ਕੇ ਬੰਕਾ ਮਾਰਿਆ, ਗੁੱਟ ਵੱਢ ਕੇ ਸਾਧੂ ਦੇ ਗਾੜੀ ਸੁੱਟ ਦਿੱਤਾ। ਉਹਨੇ ਜਦੋਂ ਪੰਜ ਸਾਲ ਦੇ ਬੱਚੇ ਦਾ ਗੁੱਟ ਵੇਖਿਆ, ਇੱਕੇ ਦਮ ਮੂੰਹ ਪਿਛਾਂਹ ਨੂੰ ਕੀਤਾ, ਕਾਕਾ ਕਾਹਲੀ ਨਹੀਂ ਕਰ ਗਿਆ? ਪੰਜ ਸਾਲ ਦਾ ਬੱਚਾ ਕਹਿੰਦਾ, ਤੂੰ ਵੀ ਛੇਤੀ ਵੇਖ ਲਿਆ, ਨਾ ਵੇਖਦੋ ਧੌਣ ਲਾਹ ਕੇ ਰੱਖ ਦੇਣੀ ਸੀ। ਬਿਨ ਗਾਹਕ ਗੁਣ ਵੇਚੀਏ, ਗੁਣ ਵੀ ਉੱਥੇ ਵੇਚਿਆ ਜਾਂਦਾ ਜਿੱਥੇ ਗਾਹਕ ਹੋਣਾ। ਹੁਣ ਗੁਰੂ ਕੇ ਸਿੱਖੋ, ਆ ਰਾਮਦੇਵ ਨੂੰ ਮੰਨਣ ਵਾਲੇ ਦੇ ਵਿੱਚ ਮਰਦ ਦੀ ਗੱਲ ਕਰੋ ਤੇ ਉਹ ਤੇ ਆਪ ਸਲਵਾਰ ਪਾ ਕੇ ਭੱਜਿਆ, ਉਹਦੇ ਕੋਲ ਬਾਬੇ ਜਗਤਾਰ ਸਿੰਘ ਹਵਾਰੇ ਦੀ ਗੱਲ ਥੋੜੀ ਚੰਗੀ ਲੱਗੇਗੀ? ਉਹਨਾਂ ਨੂੰ ਨਹੀਂ ਚੰਗੀ ਲੱਗੇਗੀ। ਜਿਹੜੇ ਆਪ ਨਿਕਲੇ ਹੋਣ ਉਹਨਾਂ ਨੂੰ ਥੋੜੀ ਤੁਹਾਡੀ ਗੱਲ ਚੰਗੀ ਲੱਗੇਗੀ, ਸਰਕਾਰਾਂ ਨੂੰ ਥੋੜੀ ਤੁਹਾਡੀ ਪੰਗ ਚੰਗੀ ਲੱਗੇਗੀ। ਨਾ ਲੱਗੀ ਜੇ, ਨਾ ਲੱਗਣੀ ਜੇ। ਅੱਜ ਵੀ ਗੁਰੂ ਕੇ ਸਿੱਖੋ ਮਰਨਾ ਤੇ ਕੱਲ ਵੀ ਮਰਨਾ, ਤੇ ਫਿਰ ਦੱਬ ਕੇ ਕਿਉਂ ਮਰਨਾ ਹੈ? ਜਦੋਂ ਮਰਨਾ ਹੀ ਮਰਨਾ ਹੈ, ਜਾਣਾ ਹੀ ਜਾਣਾ ਹੈ। ਗੁਰੂ ਕੇ ਸਿੱਖੋ, ਆ ਅੰਮ੍ਰਿਤਪਾਲ ਤੇ ਐਵੇਂ ਥੋੜੀ ਤੀਜੀ ਵਾਰ ਲੱਗ ਗਿਆ ਹੈ। ਉਹ ਇਹਨਾਂ ਨੂੰ ਪਤਾ ਵੀ ਇਹਨੂੰ ਮੰਨਦਾ ਨਹੀਂ ਹੈ ਤੇ ਜਾਣਾ ਤੇ ਹੈ, ਤੇ ਤਿੰਨ ਸਾਲ ਐਵੇਂ ਥੋੜੀ ਰੱਖੀ ਫਿਰਦੇ ਨੇ। ਛੱਤੀ ਸਾਲ ਹੋ ਗਏ ਨੇ ਬਾਬਾ ਜਗਤਾਰ ਸਿੰਘ ਹਵਾਰੇ ਨੂੰ, ਕੋਈ ਦੋਸ਼ ਨਹੀਂ, ਸਾਰੀਆਂ ਸਰਕਾਰਾਂ ਨੇ ਮਾਫ ਕਰ ਦਿੱਤਾ। ਇੱਕ ਕੇਵਲ ਤੇ ਕੇਵਲ ਡੰਕਾ ਇਦਾਂ ਦਾ ਵੀ ਜੇ ਬੱਬਰ ਸ਼ੇਰ ਬਾਹਰ ਕੱਢ ਦਿੱਤਾ ਤੇ ਗਿੱਦੜਾਂ ਦਾ ਕੀ ਹਾਲ ਹੋਵੇਗਾ, ਇੱਥੇ ਕੀ ਬਣੇਗਾ? ਇਹਨਾਂ ਮਰਦਾਂ ਨੇ ਅਕਾਲ ਤਖਤ ਬਹਿਣਾ ਹੈ, ਅਕਾਲ ਤਖਤ ਇਹਨਾਂ ਦੇ ਵਡੇਰਿਆਂ ਦਾ ਹੈ। ਇਹਨਾਂ ਦੇ ਵਡੇਰੇ ਨੇ ਨਹੀਂ ਦਿੱਲੀ ਦੀ ਈਣ ਮੰਨੀ, ਉਹ ਵੀ ਕਹਿੰਦਾ ਸੀ ਮੇਰੀ ਸਦਾ ਕੋ ਦਬਾਨਾ ਤੋਂ ਮੁਨਕਣ ਹੈ, ਮਗਰ ਬਦਲਤੇ ਵਕਤ ਕੀ ਰਫਤਾਰ ਕੋ ਕੌਣ ਰੋਕੇਗਾ? ਫਸੀਲੋ ਆਤਸ਼ੋ ਆਹਣ ਬਹੁਲ ਬੁਲੰਦ ਸਹੀ, ख्यात की ललकार को कौन रोकेगा? मेरे ख्यालों की परवाज को रोकने वालों, ਮੇਰੇ ਹਰਗੋਬਿੰਦ ਕੀ ਤਲਵਾਰ ਕੋ ਕੌਣ ਰੋਕੇਗਾ? ਐਵੇਂ ਥੋੜੀ ਉਹਨੇ ਕਿਹਾ ਮਿੱਤਰ ਪਿਆਰੇ ਨੂੰ। ਗੁਰੂ ਕੇ ਸਿੱਖੋ, ਚਮਕੌਰ ਦੀ ਗੜ੍ਹੀ ਦੇ ਵਿੱਚੋਂ ਜਦੋਂ ਇਹ ਰਾਤ ਨੂੰ ਸ਼ਬਦ ਉਚਾਰਨ ਕੀਤਾ, ਪੂਰਨਮਾਸ਼ੀ ਦੀ ਚਾਨਣੀ ਰਾਤ ਹੈ, ਤਿੰਨ ਪਹਿਰ ਉੱਠਣ ਤੋਂ ਬਾਅਦ ਨਾਨਕ ਨਿਰੰਕਾਰੀ ਨੇ ਸ਼ਬਦ ਉਚਾਰਨ ਕੀਤਾ। ਜਿਹੜੀ ਰਾਤ ਲੰਘੀ ਹੈ, ਇਹ ਤੋਂ ਪਹਿਲਾਂ ਸ਼ਾਮ ਹੋਈ, ਰਾਤ ਟਿਕਣ ਵਾਲੀ ਤੇ ਦੋ ਗੁੱਜਰਾਂ ਦੇ ਕਾਕੇ ਗੁਰੂ ਗੋਬਿੰਦ ਸਿੰਘ ਦੇ ਗਾੜੀ ਆ ਗਏ। ਵੱਟ ਟੱਪ ਕੇ ਅਗੇਰੇ ਹੋਏ, ਇੱਕ ਸੱਜੇ ਖਲੋ ਗਿਆ, ਇੱਕ ਖੱਬੇ ਖਲੋ ਗਿਆ। ਧੰਨ ਨਾਨਕ ਨਿਰੰਕਾਰੀ ਹੱਸ ਕੇ ਕਹਿੰਦੇ, ਤੁਸੀਂ ਕੌਣ ਹੋਏ? ਤੁਸੀਂ ਤਾਂ ਇਦਾਂ ਖਲੋਂਦੇ ਜਿਵੇਂ ਮਰਦ ਰਣ ਮੈਦਾਨ ਵਿੱਚ ਪੈਂਤੜਾ ਪਾਉਂਦੇ ਨੇ। ਉਹਨਾਂ ਗਾੜੀਆਂ ਆਖਿਆ, ਬਾਬਾ ਗੁੱਜਰਾਂ ਦੇ ਕਾਕੇ, ਮੇਰਾ ਨਾਂ ਅਲਫੂ, ਇਹਦਾ ਨਾਂ ਗਾਮੂ ਹੈ, ਅਸੀਂ ਦੋਵੇਂ ਭਰਾ ਵਾਂ, ਪੰਜ ਪੰਜ ਬੋਰੀਆਂ ਮੱਝਾਂ ਚੁੰਘ ਜਾਂਦੇ ਹੀ, ਜੇ ਕਿਤੇ ਨਿਗਾਹ ਧੋਖਾ ਨਾ ਖਾਵੇ ਤੇ ਤੂੰ ਗੁਰੂ ਤੇਗ ਬਹਾਦਰ ਸਾਹਿਬ ਦਾ ਲਖਤਾ ਜਿਗਰ, ਤੇਰਾ ਨਾਂ ਗੁਰੂ ਗੋਬਿੰਦ ਹੈ, ਤੇਰੇ ਮਗਰੀ ਦਸ ਲੱਖ ਫੌਜ ਲੱਗੀ ਹੈ, ਤੇਰੇ ਮਗਰੀ ਵਜੀਦਾ ਦਸ ਹਜ਼ਾਰ ਫੌਜ ਲੈ ਕੇ ਤੁਰਿਆ ਫਿਰਦਾ ਹੈ, ਚੱਪਾ ਚੱਪਾ ਤੇਰਾ ਵੈਰੀ ਬਣ ਗਿਆ ਈ, ਦੁਨੀਆ ਦੇ ਲੋਕਾਂ ਨੇ ਤੈਨੂੰ ਵੇਖ ਕਰਕੇ ਬੂਹੇ ਮਾਰ ਲਏ ਨੇ, ਤੂੰ ਕਿਤੇ ਗੁਰੂ ਗੋਬਿੰਦ ਸਿੰਘ ਹੈ? ਨਾਨਕ ਨਿਰੰਕਾਰੀ ਹੱਸ ਕੇ ਕਹਿੰਦੇ, ਹਾਂ ਮੈਨੂੰ ਗੁਰੂ ਗੋਬਿੰਦ ਸਿੰਘ ਆਖਦੇ ਨੇ। ਬਾਬਾ ਤੈਨੂੰ ਪਤਾ ਹੀ ਜਦੋਂ ਤੂੰ ਅਨੰਦਪੁਰ ਦੀ ਗੜ੍ਹੀ ਛੱਡੀ ਹੈ, ਚਮਕੌਰ ਦਾ ਰਣ ਮੈਦਾਨ ਛੱਡਿਆ ਈ, ਫਿਰ ਜਦੋਂ ਰੌਲਾ ਪਿਆ ਵੀ ਗੁਰੂ ਗੋਬਿੰਦ ਸਿੰਘ ਚਲੇ ਗਏ ਨੇ, ਤੇਰੇ ਜਾਣ ਤੋਂ ਬਾਅਦ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋਈਆਂ, ਮਤੇ ਪਏ, ਪੰਚਾਂ ਨੇ ਗੂਠੇ ਲਾਏ, ਸਰਕਾਰੀ ਦਰਬਾਰੇ ਲਿਖ ਦਿੱਤਾ, ਇਹ ਸਾਡੇ ਬੱਚਿਆਂ ਦੀ ਜਾਨ ਦਾ ਖਤਰਾ ਬਣੇਗਾ, ਇਹ ਜਿੱਥੇ ਮਿਲਦਾ ਇਹਨੂੰ ਕੱਢ ਕੇ ਮਾਰ ਦਿੱਤਾ ਜਾਵੇ, ਇਹਨੂੰ ਫੜ ਲਿਆ ਜਾਵੇ, ਜਿੱਥੇ ਮਿਲੇਗਾ ਤੁਹਾਨੂੰ ਸੂਹ ਦਿਆਂਗੇ। ਚੱਪਾ ਚੱਪਾ ਤੇਰਾ ਵੈਰੀ ਹੋ ਗਿਆ ਈ। ਪਿੰਡਾਂ ਦੀਆਂ ਪਰੇ ਤੇ ਪੰਚਾਇਤਾਂ ਬਹਿ ਗਈਆਂ ਈ। ਉਹਦੇ ਵਿੱਚੋਂ ਉੜਦੀ ਗੱਲ ਦਾ ਸਾਨੂੰ ਵੀ ਪਤਾ ਲੱਗਾ ਵੀ ਚਾਰ ਲੱਖ ਦਾ ਨੁਕਰਾ ਘੋੜਾ ਦੇਣਾ ਹੀ ਉਹਨੇ ਜਿਹੜਾ ਤੈਨੂੰ ਦੱਸੇ, ਜਾਂ ਜਿਉਂਦਾ ਜਾਂ ਮੁਰਦਾ, ਕੁੰਡੇ ਕੰਨ ਹੋਣਗੇ, ਕਾਬਲ ਦੀ ਧਰਤੀ ਤੋਂ ਖਰੀਦਿਆ ਜਾਵੇਗਾ, ਢਾਈ ਲੱਖ ਦੀ ਕਾਠੀ ਹੋਵੇਗੀ, ਸਵਾ ਲੱਖ ਦਾ ਦਸ਼ਾਲਾ ਪਾਇਆ ਜਾਵੇਗਾ, ਚੰਨਣ ਦੀ ਚੌਂਕੀ ਤੇ ਬਹਾਇਆ ਜਾਵੇਗਾ ਤੇ ਬੇਗਮਾਂ ਦੇ ਡੋਲੇ ਦਿੱਤੇ ਜਾਣਗੇ ਜਿਹੜਾ ਤੈਨੂੰ ਫੜੇਗਾ। ਤੇ ਅੱਜ ਜ਼ੋਰ ਕੰਮ ਕਿੱਦਣ ਆਉਣਾ ਹੈ? ਤੇ ਜੇ ਅੱਜ ਹੀ ਜ਼ੋਰ ਨਾ ਲਾਇਆ, ਗੁੱਜਰਾਂ ਦਾ ਕਾਕਾ ਕਹਿੰਦਾ ਮੁੜ ਕੇ ਲਾਉਣਾ ਕਦੋਂ ਹੈ, ਅਸੀਂ ਤੈਨੂੰ ਫੜ ਕੇ ਸਰਕਾਰੀ ਦਰਬਾਰੇ ਖੜਾਂਗਾ। ਕਲਗੀਧਰ ਪਾਤਸ਼ਾਹ ਨੇ ਕਮਰ ਕੱਸੇ ਵਿੱਚੋਂ ਮੋਹਰਾਂ ਦੀ ਥੈਲੀ ਕੱਢੀ, ਪੰਜ ਮੋਹਰਾਂ ਅਲਫੂ ਨੂੰ ਤੇ ਪੰਜ ਗਾਮੂ ਨੂੰ ਦਿੱਤੀਆਂ। ਜਾਓ, ਇਹੋ ਕੁਝ ਹੀ ਮਿਲਣਾ ਤੁਹਾਨੂੰ ਸਰਕਾਰੀ ਦਰਬਾਰੇ, ਹੋਰ ਕੀ ਮਿਲਣਾ ਹੈ? ਕੀ ਤੁਹਾਨੂੰ ਹਾਥੀ ਦੇ ਦੇਣਗੇ? ਆ ਮੋਹਰਾਂ ਲੈ ਲਓ। ਉਹਨਾਂ ਆਖਿਆ ਮੋਹਰਾਂ ਤਾਂ ਸਾਡੇ ਕਬਜ਼ੇ ਵਿੱਚ ਨੇ, ਹੁਣ ਤੂੰ ਥੋੜੀ ਜਾਵੇਂਗਾ, ਤੇ ਮੋਹਰਾਂ ਵੀ ਸਾਡੀਆਂ, ਜਦੋਂ ਤੂੰ ਹੀ ਸਾਡੇ ਕਬਜ਼ੇ ਵਿੱਚ, ਮੋਹਰਾਂ ਵੀ ਸਾਡੀਆਂ, ਤੈਨੂੰ ਸਰਕਾਰੀ ਦਰਬਾਰੇ ਖੜਾਂਗੇ। ਬਾਬੇ ਨੇ ਪੂਰੀਆਂ ਮੋਹਰਾਂ ਦੇ ਦਿੱਤੀਆਂ, ਜਾਓ ਮੇਰੇ ਕਿਸੇ ਕੰਮ ਨਹੀਂ, ਮੇਰਾ ਰਾਹ ਛੱਡ ਦਿਓ। ਤਿੰਨ ਵੇਰਾਂ ਗੁਰੂ ਕਾ ਖਾਲਸਾ ਮੌਕਾ ਦਿੰਦਾ ਜੇ, ਤਿੰਨ ਵੇਰਾਂ ਜਾਓ ਚਲੇ ਜਾਓ, ਜਾਓ ਚਲੇ ਜਾਓ। ਜਦੋਂ ਤੀਜੀ ਵੇਰਾ ਆਖਿਆ ਢਾਈ ਫੁੱਟ ਦੀ ਪੁਰਾਣੀ ਇਹਨੇ ਕਮਰ ਕੱਸੇ ਚੋਂ ਕੱਢੀ, ਗਤਕਈਆਂ ਦੀ ਤਰ੍ਹਾਂ ਪੈਂਤੜਾ ਮਾਰਿਆ ਤੇ ਧਰਤੀ ਦੀ ਇੱਕ ਤੇ ਲਕੀਰ ਖਿੱਚ ਕੇ ਕਹਿੰਦਾ ਬਾਬਾ ਟੱਪ ਕੇ ਵਿਖਾ। ਅਲਫੂ ਨੇ ਦੂਜੀ ਪੁਰਾਣੀ ਕੱਢੀ, ਸੱਜੇ ਹੱਥ ਵਿੱਚ ਲਈ। ਹੁਣ ਆਪਾਂ ਮਝੈਲ ਲੋਕ ਆ, ਪਤਾ ਹੀ ਲੱਗ ਜਾਂਦਾ ਪੁਰਾਣੀ ਫੜੀ ਕਿੱਦਾਂ ਤੇ ਮਾਰਨੀ ਕਿੱਦਾਂ ਹੈ, ਇਹ ਤੇ ਫੜਨ 'ਚ ਹੀ ਪਤਾ ਲੱਗ ਜਾਂਦਾ ਵੀ ਵੱਟੀ ਕਿੱਦਾਂ ਹੈ। ਅਜੇ ਪੁਰਾਣੀ ਵੱਟੀ ਸੀ, ਇਧਰੋਂ ਤਿੰਨਾਂ ਲੋਕਾਂ ਦੇ ਮਾਲਕ ਨੇ ਤਲਵਾਰ ਬੇਮਿਆਨੀ ਕੀਤੀ, ਖਿੱਚ ਕੇ ਮਾਰੀ, ਦੋਵਾਂ ਨੂੰ ਅੱਧ ਵਿਚਕਾਰ ਵਿੱਚੋਂ ਦੋ ਟੋਟੇ ਕਰਕੇ ਧਰਤੀ ਤੇ ਸੁੱਟ ਦਿੱਤਾ। ਬਾਬਾ ਅਗੇਰੇ ਚਲਿਆ ਗਿਆ। ਬਾਬਾ ਐਵੇਂ ਥੋੜੀ ਕਹਿੰਦਾ ਮਿੱਤਰ ਪਿਆਰੇ ਨੂੰ, ਆਲ ਮੁਰੀਦਾਂ ਦਾ ਕਹਿਣਾ, ਤੁਰੇ ਮੇਰੇ ਨਾਲ ਬਹੁਤ ਸਨ, ਮੇਰੇ ਆਪਣੇ ਵੈਰੀ ਬਣ ਗਏ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।